ਕਿਸਾਨ ਆਗੂ Joginder Singh Ugrahan ਦੇ ਵੱਲੋਂ FIR ਕੀਤੀ ਗਈ ਹੈ ਤੇ ਉਗਰਾਹਾਂ, ਝੰਡਾ ਸਿੰਘ ਤੇ ਜੇਠੂਕੇ ਸਮੇਤ 40 ਅਣਪਛਾਤੇ ਕਿਸਾਨਾਂ ਦੇ ਉੱਤੇ ਪਰਚਾ ਹੋਇਆ ਤੇ ਪੁਲਿਸ ਨੇ ਕਿਸਾਨਾਂ ਦੇ ਖਿਲਾਫ ਦਰਜ ਕੀਤੇ ਨੇ ਦੋ ਮਾਮਲੇ। ਦੱਸਦੇ ਕਿ ਸਰਕਾਰੀ ਕੰਮ ਦੇ ਵਿੱਚ ਰੁਕਾਵਟ ਅਤੇ ਸਰਕਾਰੀ ਅਧਿਕਾਰੀਆਂ ਨੂੰ ਅਗਵਾ, ਕਿਡਨੈਪ ਕਰਨ ਦੀ ਧਾਰਾ ਲਗਾਈ ਗਈ ਹੈ। ਤੇ ਬਠਿੰਡਾ ਦੇ ਪਿੰਡ ਜਿਉਂਦ ਦੇ ਵਿੱਚ ਇਸ ਪੂਰੇ ਝੜਪ ਮਾਮਲੇ ਦੇ ਉੱਤੇ ਹੁਣੇ ਅਪਡੇਟ ਹੈ ਕਿ FIR ਹੋਈ ਹੈ ਤੇ ਮੁਰਾਬਾਬੰਦੀ ਤੇ ਨਕਸ਼ਾਬੰਦੀ ਕਰਨ ਦੇ ਦੌਰਾਨ ਇਹ ਝੜਪ ਹੋਈ ਸੀ, ਜਿਸ ਤੋਂ ਬਾਅਦ ਝੜਪ ਦੇ ਵਿੱਚ DSP Rahul Bhardwaj ਵੀ ਜੋ ਹੈ ਜ਼ਖਮੀ ਹੋਏ ਸਨ, ਉਹਨਾਂ ਦੀ ਬਾਂਹ ਦੇ ਉੱਤੇ ਸੱਟ ਲੱਗੀ ਸੀ। ਤੇ ਇਸ ਪੂਰੀ ਖਬਰ ਦੇ ਨਾਲ ਜੁੜੀ ਅਪਡੇਟ, ਕਿਸਾਨ ਆਗੂ Joginder Singh Ugrahan ਦੇ ਉੱਤੇ ਹੁਣ FIR ਹੋਈ ਹੈ। ਤਾਂ ਉਗਰਾਹਾਂ, ਝੰਡਾ ਸਿੰਘ ਜੇਠੂਕੇ ਸਮੇਤ ਕਰੀਬ 40 ਕਿਸਾਨ ਨੇ ਜਿਨ੍ਹਾਂ ਦੇ ਉੱਤੇ ਪਰਚਾ ਦਰਜ ਹੋਇਆ ਇੱਕ ਝੜਪ ਤੋਂ ਬਾਅਦ, ਜਿਸ ਦੇ ਵਿੱਚ ਪੁਲਿਸ ਨੇ ਕਿਸਾਨਾਂ ਦੇ ਖਿਲਾਫ ਦਰਜ ਕੀਤੇ ਨੇ ਦੋ ਮਾਮਲੇ। ਤਾਂ ਸਰਕਾਰੀ ਕੰਮਾਂ ਦੇ ਵਿੱਚ ਕੁਝ ਰੁਕਾਵਟ ਆ ਰਹੀ ਸੀ ਤੇ ਸਰਕਾਰੀ ਅਧਿਕਾਰੀਆਂ ਨੂੰ ਅਗਵਾ ਕਰਨ ਦੀ ਧਾਰਾ ਇਹਨਾਂ ਕਿਸਾਨਾਂ ਦੇ ਉੱਤੇ ਲੱਗੀ ਹੈ। ਤਾਂ ਬਠਿੰਡਾ ਦੇ ਪਿੰਡ ਜਿਉਂਦ ਦੀ ਇਹ ਪੂਰੀ ਘਟਨਾ ਹੈ ਜਿੱਥੇ ਕਿ ਇੱਕ ਝੜਪ ਹੋਈ ਹੈ ਤੇ ਇਸ ਮਾਮਲੇ ਦੇ ਵਿੱਚ FIR ਕੀਤੀ ਗਈ ਹੈ। ਤਾਂ ਕਿਸਾਨ ਆਗੂ Joginder Singh Ugrahan ਤੇ FIR ਦੀ ਖਬਰ ਹੈ ਤੇ ਇਸ ਮੌਕੇ ਕਿਸਾਨਾਂ ਦੇ ਉੱਤੇ ਦੋ ਮਾਮਲੇ ਦਰਜ ਕੀਤੇ ਗਏ ਨੇ। ਹਾਲਾਂਕਿ ਇਸ ਪੂਰੀ ਝੜਪ ਤੋਂ ਬਾਅਦ ਇਹ FIR ਹੋਈ ਹੈ ਤੇ ਕਿਸਾਨਾਂ ਦੇ ਉੱਤੇ ਇੱਕ ਤਰੀਕੇ ਦਾ ਐਕਸ਼ਨ ਲਿਆ ਗਿਆ ਹੈ ਤੇ ਮੁਰਾਬਾਬੰਦੀ ਤੇ ਨਕਸ਼ਾਬੰਦੀ ਦੇ ਦੌਰਾਨ ਇਹ ਝਗੜਾ ਝੜਪ ਜੋ ਹੈ ਹੋਈ ਸੀ, ਜਿਸ ਦੇ ਦੌਰਾਨ ਝੜਪ ਦੇ ਵਿੱਚ DSP Rahul Bhardwaj ਦੀ ਬਾਂਹ ਤੇ ਵੀ ਸੱਟ ਲੱਗੀ ਸੀ।
ਕਿ।
ਬਠਿੰਡਾ ਦੇ ਪਿੰਡ ਜਿਉਂਦ 'ਚ ਪੁਲਿਸ ਤੇ ਕਿਸਾਨ ਆਹਮੋ ਸਾਹਮਣੇ ਹੋਏ। ਪੁਲਿਸ ਮੁਲਾਜ਼ਮਾਂ ਦੇ ਸੱਟਾਂ ਲੱਗੀਆਂ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ। ਪਰ ਪਿੰਡ 'ਚ ਮੁਰੱਬਾਬੰਦੀ ਤੇ ਨਕਸ਼ਾਬੰਦੀ ਕਰਨ ਪਹੁੰਚੀ ਪ੍ਰਸ਼ਾਸਨ ਦੀ ਟੀਮ ਦਾ ਵਿਰੋਧ ਕਰਨ ਦੇ ਲਈ ਇਕੱਠੇ ਹੋਏ ਕਿਸਾਨਾਂ ਦੀ ਤਿਆਰੀ ਕਿਸ ਤਰ੍ਹਾਂ ਦੀ ਸੀ, ਇਸ ਦਾ ਅੰਦਾਜ਼ਾ ਇਹਨਾਂ ਤਸਵੀਰਾਂ ਤੋਂ ਸਾਫ਼ ਲਗਾਇਆ ਜਾ ਸਕਦਾ ਹੈ। ਕਿਸਾਨ ਆਪਣੀਆਂ ਟਰਾਲੀਆਂ ਤੇ ਪਿਕਅਪ ਗੱਡੀਆਂ 'ਚ ਇੱਟਾਂ ਰੋੜੇ ਤੇ ਡਾਂਗਾ ਸੋਟੇ ਲੈ ਕੇ ਪਹੁੰਚੇ ਸਨ। ਇਹ ਇੱਟਾਂ ਰੋੜੇ ਕਿਸਾਨਾਂ ਨੇ ਗੱਦਿਆਂ ਹੇਠਾਂ ਲੁਕੋ ਕੇ ਲਿਆਂਦੇ ਸਨ।
ਜਦੋਂ ਪੁਲਿਸ ਪਾਰਟੀ ਵਾਪਸ ਆ ਰਹੀ ਸੀਗੀ ਤਾਂ ਉੱਥੇ ਇੱਕ ਟਰਾਲੀ ਸੀਗੀ ਜਿਹਦੇ ਵਿੱਚ ਉਹਨਾਂ ਨੇ ਇੱਟਾਂ ਰੋੜੇ ਦੇ ਭਰੇ ਹੋਏ ਸੀ, ਨਾਲ ਇੱਕ ਤੇਲ ਦੀ ਕੈਨੀ ਰੱਖੀ ਹੋਈ ਸੀਗੀ। ਜਦੋਂ ਪੁਲਿਸ ਨੇ ਉਹਨੂੰ ਉਹਦੇ ਕਾਰਨ ਪੁੱਛਿਆ ਤਾਂ ਉਹਦੇ 'ਚ ਜਿਹੜੇ ਨਾਲ ਉੱਥੇ ਬੰਦੇ ਸੀਗੇ ਉਹਨਾਂ ਨੇ ਦੱਸਿਆ ਵੀ ਜਿਹੜੇ ਇੱਟਾਂ ਦੀ ਇਹ ਟਰਾਲੀ ਭਰੀ ਹੋਈ ਹੈ, ਇਹਨਾਂ ਨੇ ਪੁਲਿਸ ਤੇ ਅਟੈਕ ਕਰਨ ਵਾਸਤੇ ਜਿਹੜੀ ਹੈਗੀ ਰੱਖੀ ਹੋਈ ਹੈ ਕਿ ਜੇਕਰ ਇਹਨੇ ਨਿਸ਼ਾਨਦੇਹੀ ਦੁਬਾਰਾ ਸ਼ੁਰੂ ਕੀਤੀ ਤਾਂ ਜਿਹੜਾ ਹੈਗਾ ਪੁਲਿਸ ਤੇ ਰੋੜਿਆਂ ਨਾਲ ਹਮਲਾ ਕੀਤਾ ਜਾਊਗਾ ਜਾਂ ਜਿਹੜੇ ਰੈਵਨਿਊ ਡਿਪਾਰਟਮੈਂਟ ਹੈਗੇ, ਜਿਹੜੇ ਬੰਦੇ ਹੈਗੇ ਉਹਨਾਂ ਦੇ ਰੋੜੇ ਜਿਹੜੇ ਵਰਸਾਏ ਜਾਣਗੇ।
ਬੀਤੇ ਦਿਨੀ ਵਾਪਰੀ ਇਸ ਝੜਪ ਦੀ ਘਟਨਾ ਦੌਰਾਨ DSP Rahul Bhardwaj ਦੀ ਬਾਂਹ ਤੇ ਸੱਟਾਂ ਲੱਗੀਆਂ ਸੀ, ਜਿਸ ਦੇ ਚਲਦਿਆਂ ਪੁਲਿਸ ਨੇ ਕਿਸਾਨਾਂ ਖਿਲਾਫ 2 ਮਾਮਲੇ ਦਰਜ ਕੀਤੇ ਨੇ। ਕਿਸਾਨਾਂ ਤੇ ਸਰਕਾਰੀ ਅਧਿਕਾਰੀਆਂ ਨੂੰ ਬੰਧਕ ਬਣਾਉਣ ਤੇ DSP ਤੇ ਜਾਨਲੇਵਾ ਹਮਲਾ ਕਰਨ ਦੇ ਇਲਜ਼ਾਮ ਲੱਗੇ।
ਇਹਦੇ ਵਿੱਚ ਦੋ FIR ਦਰਜ ਕੀਤੀਆਂ ਗਈਆਂ ਨੇ, FIR number 5 ਤੇ FIR number 6 ਥਾਣਾ ਸਦਰ ਰਾਮਪੁਰਾ ਦੀ। ਤੇ ਜਿਹੜਾ ਇੱਕ ਮਾਮਲਾ ਜਿਹੜਾ ਹੈਗਾ ਪਟਵਾਰੀ ਦੇ ਬਿਆਨਾਂ ਦੇ ਉੱਪਰ ਦਰਜ ਕੀਤਾ ਗਿਆ, ਜਿਹਦੇ ਵਿੱਚ ਜਿਨ੍ਹਾਂ ਨੂੰ ਉਹਨਾਂ ਨੇ ਪਟਵਾਰੀ ਨੂੰ ਬੰਦੀ ਬਣਾਇਆ ਸੀਗਾ, ਉਹਦੇ ਵਿੱਚ ਤਕਰੀਬਨ 6-7 ਬੰਦੇ ਜਿਹੜੇ ਹੈਗੇ ਨੇ ਉਹ ਬਾਈ ਨੇਮ ਨੇ, ਬਾਕੀ ਅਣਪਛਾਤੇ ਬੰਦੇ ਆ। ਦੂਜਾ ਜਿਹੜਾ ਮਾਮਲਾ ਹੈ, ਜਿਹੜਾ DSP headquarter Rahul Bhardwaj ਦੀ ਬਾਂਹ ਤੋੜੀ ਗਈ ਹੈ, ਉਹਦੇ ਵਿੱਚ ਜਿਹੜਾ ਹੈਗਾ ਮਾਮਲਾ ਦਰਜ ਕੀਤਾ ਗਿਆ ਥਾਣਾ ਸਦਰ ਰਾਮਪੁਰਾ ਦੇ ਵਿੱਚ। ਉਹਦੇ ਵਿੱਚ ਵੀ ਕੁਝ ਜਿਹੜੇ ਬੰਦੇ ਉੱਥੇ ਹਾਜ਼ਰ ਸੀਗੇ, ਜਿਹੜੇ ਬੰਦੇ ਜਿਨ੍ਹਾਂ ਨੇ ਅਟੈਕ ਕੀਤਾ, ਉਹ ਕੁਝ ਬਾਈ ਨੇਮ ਨੇ ਤੇ ਕੁਝ ਬੰਦਿਆਂ ਦੇ ਜਿਹੜੇ ਹੈਗੇ ਅਣਪਛਾਤੇ ਬੰਦੇ।
ਦੱਸ ਦਈਏ ਕਿ ਪਿੰਡ ਜਿਉਂਦ ਦੀ ਜ਼ਮੀਨ ਦੀ ਮੁਰੱਬਾਬੰਦੀ ਲਈ ਹਾਈ ਕੋਰਟ ਵੱਲੋਂ ਹੁਕਮ ਜਾਰੀ ਹੋਏ ਨੇ, ਜਿਸ ਦੇ ਚਲਦਿਆਂ ਸਿਵਲ ਪ੍ਰਸ਼ਾਸਨ ਦੀ ਪ੍ਰੋਟੈਕਸ਼ਨ ਦੇ ਲਈ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਸੀ, ਪਰ ਵੱਡੀ ਗਿਣਤੀ 'ਚ ਪਹੁੰਚੇ ਕਿਸਾਨਾਂ ਨੇ ਪੁਲਿਸ ਦਾ ਵਿਰੋਧ ਕੀਤਾ ਤੇ ਇਸੇ ਦੌਰਾਨ ਮਾਹੌਲ ਤਣਾਅਪੂਰਨ ਹੋ ਗਿਆ।